ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਅਮਰੀਕਾ ਦੀ ਸਟੇਟ ਮੈਰੀਲੈਂਡ ਦੇ ਉੱਘੇ ਕਾਰੋਬਾਰੀ K.k ਸਿੱਧੂ ਵੱਲੋਂ BUBBAKOO'S BURRITOS ਨਾਮੀ ਆਪਣਾ ਨਵਾਂ ਰੈਸਟੋਰੈਂਟ ਗਿਆ ਖੋਲਿਆ। ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ ਫਿਲਮ ਦੀ ਸਟਾਰ ਕਾਸਟ ਆਸਟ੍ਰੇਲੀਆ ਵਿੱਚ ਲਾਵੇਗੀ ਰੌਣਕਾਂ। ਰੂਸ 'ਚ ਭੂਚਾਲ ਤੋਂ ਬਾਅਦ ਅਮਰੀਕੀ ਸੂਬਿਆਂ 'ਚ ਅਲਰਟ ਜਾਰੀ। ਆਪਰੇਸ਼ਨ ਸਿੰਦੂਰ ਰੋਕਣ ਲਈ ਕਿਸੇ ਕੌਮਾਂਤਰੀ ਆਗੂ ਨੇ ਨਹੀਂ ਕਿਹਾ ਮੋਦੀ। ਲੈਂਡ ਪੂਲਿੰਗ ਨੀਤੀ, ਕਿਸਾਨਾਂ ਨੇ ਵਿਰੋਧ ਕਰਨ ਲਈ ਟਰੈਕਟਰ ਮਾਰਚ ਦੀ ਖਿੱਚੀ ਤਿਆਰੀ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਮਰੀਕਾ ਦੀ ਸਟੇਟ ਮੈਰੀਲੈਂਡ ਦੇ ਉੱਘੇ ਕਾਰੋਬਾਰੀ K.k ਸਿੱਧੂ ਵੱਲੋਂ ਰਾਈਵਰ ਸਾਈਡ ਲੋਕੇਸ਼ਨ ਤੇ BUBBAKOO'S BURRITOS ਨਾਮੀ ਆਪਣਾ ਨਵਾਂ ਰੈਸਟੋਰੈਂਟ ਖੋਲ੍ਹਿਆ ਗਿਆ ਹੈ। ਇਸ ਮੌਕੇ ਪੰਜਾਬੀ ਕਮਿਊਨਿਟੀ ਦੀਆਂ ਉੱਘੀਆਂ ਹਸਤੀਆਂ doctor Surinder Singh Gill, ambassador for peace America, Davinder Singh Gill ਅਤੇ ਅਵਤਾਰ ਸਿੰਘ ਵੜਿੰਗ ਵੱਲੋਂ K.k ਸਿੱਧੂ ਨੂੰ ਉਹਨਾਂ ਵੱਲੋਂ ਖੋਲ੍ਹੇ ਗਏ ਇਸ ਨਵੇਂ ਰੈਸਟੋਰੈਂਟ ਦੀਆਂ ਵਧਾਈਆਂ ਦਿੱਤੀਆਂ ਗਈਆਂ। Sabrang Tv ਦੇ ਸੀਈਓ ਹਰਜੀਤ ਸਿੰਘ ਹੁੰਦਲ ਦੀ ਖਾਸ report.
Surinder Singh Gill, Ambassador for Peace. Today we are at BUBBAKOO'S Burrito, which has been opened. Mister K K Sidhu, he is the king of uh, Dunkins, and uh, today grand opening. So the team of uh, six of D M V and other directors of uh, different communities, they are gathered here and giving congratulations to the owner, Mister K K Sidhu, and also congratulate their staff. So we pray to God for grand success. Thank you. I request Mister K K Sidhu owner to say a few words.
Yeah, thank you for coming, everybody. And uh, this is our fourth location for BUBBAKOO'S Burritos. We open in Middle River near White Marsh. This like this, like we open today around ten o'clock. Is doing pretty good, very good response. Hopefully, we will do good here.
Just wishing uh, K K and his team uh, many years of success. Uh, this is his fourth restaurant. Uh, he's been a great ambassador of the brand, and we look forward to uh, welcoming Bub- BUBBAKOO'S Burritos to Middle River.
ਜਾਂ K.k ਸਿੱਧੂ ਨੂੰ ਅਸੀਂ ਨਵਾਂ ਬਾਬਾ ਬਰੀਟੋ ਖੋਲ੍ਹਣ ਤੇ ਲੱਖ ਲੱਖ ਵਧਾਈ ਦਿੰਦੇ ਹਾਂ।
ਪੰਜਾਬੀ ਸਿਨੇਮਾ 'ਚ ਹੋਰ ਚਾਰ ਚੰਨ ਲਾਉਣ ਜਾ ਰਹੀ ਅਪਕਮਿੰਗ ਪੰਜਾਬੀ ਫਿਲਮ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ ਵਿੱਚ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਦੋ ਚਰਚਿਤ ਚਿਹਰੇ ਜੱਸੀ ਗਿੱਲ ਅਤੇ ਇਮਰਾਨ ਅਸ਼ਰਫ ਲੀਡਿੰਗ ਅਤੇ ਪੈਰਲਲ ਭੂਮਿਕਾਵਾਂ ਵਿੱਚ ਨਜ਼ਰ ਆਉਣਗੇ। ਵਾਲਟਰ ਮੋਸ਼ਨ ਪਿਕਚਰਸ ਦੇ ਬੈਨਰ ਹੇਠ ਬਣਾਈ ਅਤੇ ਪ੍ਰਸਤੁਤ ਕੀਤੀ ਜਾ ਰਹੀ ਇਸ ਫਿਲਮ ਦਾ ਲੇਖਣ ਅਤੇ ਨਿਰਦੇਸ਼ਨ ਰੂਪਨ ਬੱਲ ਕਰ ਰਹੇ ਨੇ, ਜੋ ਕੈਨੇਡੀਅਨ ਕਲਾ ਅਤੇ ਮਿਊਜ਼ਿਕ ਵੀਡੀਓ ਖਿੱਤੇ ਵਿੱਚ ਬਤੌਰ ਨਿਰਦੇਸ਼ਕ ਆਪਣੀ ਪਹਿਚਾਣ ਸਥਾਪਿਤ ਕਰ ਚੁੱਕੇ ਨੇ।
ਬਾਈ ਅਗਸਤ ਨੂੰ ਇਹ ਫਿਲਮ ਪੂਰੀ ਦੁਨੀਆ ਵਿੱਚ ਰਿਲੀਜ਼ ਕੀਤੀ ਜਾਵੇਗੀ। ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ ਦੀ ਪੂਰੀ ਸਟਾਰ ਕਾਸਟ ਟੀਮ ਆਸਟ੍ਰੇਲੀਆ ਵਿੱਚ ਫਿਲਮ ਦੀ ਪ੍ਰਮੋਸ਼ਨ ਲਈ ਦੇਵ ਸਿੱਧੂ ਅਤੇ ਪ੍ਰਿਤੇਸ਼ ਰਨੀਗਾ ਦੀ ਅਗਵਾਈ ਵਿੱਚ ਪਹੁੰਚ ਰਹੀ ਹੈ। ਆਸਟ੍ਰੇਲੀਆ ਵਿੱਚ ਵੱਖ-ਵੱਖ ਥਾਵਾਂ ਤੇ ਫਿਲਮ ਸਟਾਰ ਕਾਸਟ ਵੱਲੋਂ ਪ੍ਰੋਗਰਾਮਾਂ ਵਿੱਚ ਸ਼ਿਰਕਤ ਕੀਤੀ ਜਾਵੇਗੀ। ਰੂਸ ਦੇ ਕਾਮਚਟਕਾ ਪ੍ਰਾਇਦੀਪ ਵਿੱਚ ਅੱਠ ਦਸ਼ਮਲਵ ਅੱਠ ਤੀਬਰਤਾ ਵਾਲੇ ਭੂਚਾਲ ਤੋਂ ਬਾਅਦ ਅਮਰੀਕਾ ਦੇ ਕੈਲੀਫੋਰਨੀਆ ਤੱਟ ਤੇ ਅਤੇ ਜਾਪਾਨ ਵਿੱਚ ਸੁਨਾਮੀ ਦਾ ਅਲਰਟ ਜਾਰੀ ਕੀਤਾ ਗਿਆ ਹੈ। ਇੱਕ ਨਿਊਜ਼ ਏਜੰਸੀ ਨੇ ਦੱਸਿਆ ਹੈ ਕਿ ਭੂਚਾਲ ਦੌਰਾਨ ਰੂਸ ਦੇ ਦੂਰ ਪੂਰਬ ਵਿੱਚ ਕਈ ਲੋਕ ਜ਼ਖਮੀ ਹੋਏ ਨੇ। ਸੈਨ ਫਰਾਂਸਿਸਕੋ ਵਿੱਚ ਭਾਰਤ ਦੇ ਕੌਂਸਲੇਟ ਜਨਰਲ ਨੇ ਵੀ ਕਿਹਾ ਹੈ ਕਿ ਉਹ ਰੂਸ ਦੇ ਕਾਮਚਟਕਾ ਪ੍ਰਾਇਦੀਪ ਵਿੱਚ ਆਏ ਜ਼ਬਰਦਸਤ ਭੂਚਾਲ ਤੋਂ ਬਾਅਦ ਸੰਭਾਵੀ ਸੁਨਾਮੀ ਦੇ ਖਤਰੇ ਦੀ ਨਿਗਰਾਨੀ ਕਰ ਰਹੇ ਨੇ। ਉਧਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲੋਕ ਸਭਾ 'ਚ ਕਿਹਾ ਹੈ ਕਿ ਕਿਸੇ ਵੀ ਦੇਸ਼ ਦੇ ਨੇਤਾ ਨੇ ਭਾਰਤ ਨੂੰ ਆਪਰੇਸ਼ਨ ਸਿੰਦੂਰ ਰੋਕਣ ਲਈ ਨਹੀਂ ਕਿਹਾ, ਪਰ ਉਹਨਾਂ ਇਸ ਗੱਲ ਤੇ ਅਫਸੋਸ ਜ਼ਾਹਰ ਕੀਤਾ ਹੈ ਕਿ ਦੇਸ਼ ਨੂੰ ਪੂਰੀ ਦੁਨੀਆ ਦੀ ਹਮਾਇਤ ਮਿਲੀ, ਪਰ ਕਾਂਗਰਸ ਤੇ ਉਸਦੇ ਸਹਿਯੋਗੀ ਭਾਰਤੀ ਸੈਨਿਕਾਂ ਦੀ ਬਹਾਦਰੀ ਪਿੱਛੇ ਖੜੇ ਨਾ ਹੋ ਸਕੇ। ਲੋਕ ਸਭਾ 'ਚ ਪਹਿਲਗਾਮ ਹਮਲੇ ਤੇ ਆਪਰੇਸ਼ਨ ਸਿੰਦੂਰ ਤੇ ਦੋ ਦਿਨ ਤੋਂ ਜਾਰੀ ਚਰਚਾ ਦਾ ਜਵਾਬ ਦਿੰਦਿਆਂ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਹੈ ਕਿ ਦੁਨੀਆ ਦਾ ਕੋਈ ਵੀ ਦੇਸ਼ ਭਾਰਤ ਨੂੰ ਅੱਤਵਾਦ ਤੋਂ ਆਪਣੀ ਰਾਖੀ ਲਈ ਕਾਰਵਾਈ ਕਰਨ ਤੋਂ ਨਹੀਂ ਰੋਕ ਸਕਦਾ।
दुनिया के किसी भी नेता ने भारत के ऑपरेशन रोकने के लिए नहीं कहा।
ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨਾਂ ਨੇ ਸੂਬਾ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਦੇ ਤਹਿਤ ਜ਼ਮੀਨ ਐਕਵਾਇਰ ਕਰਨ ਦੇ ਤਜਵੀਜ਼ ਦਾ ਵਿਰੋਧ ਕਰਨ ਲਈ ਪੰਜਾਬ ਦੇ ਇੱਕ ਸੌ ਸੋਲਾਂ ਪਿੰਡਾਂ ਵਿੱਚ ਟਰੈਕਟਰ ਮਾਰਚ ਕੱਢਣ ਦੀ ਪੂਰੀ ਤਿਆਰੀ ਖਿੱਚ ਲਈ ਹੈ। ਇਸ ਸੰਬੰਧੀ ਅੱਜ ਸਭ ਤੋਂ ਵੱਡਾ ਇਕੱਠ ਅਤੇ ਰੈਲੀ ਲੁਧਿਆਣਾ ਜ਼ਿਲ੍ਹੇ ਵਿੱਚ ਹੋਣ ਦੀ ਉਮੀਦ ਹੈ, ਜਿੱਥੇ ਪੰਤਾਲੀ ਹਜ਼ਾਰ ਅੱਠ ਸੌ ਇਕਾਹਠ ਏਕੜ ਜ਼ਮੀਨ ਐਕਵਾਇਰ ਕਰਨ ਦੀ ਤਜਵੀਜ਼ ਹੈ। ਇਸ ਵਿੱਚ ਰਿਹਾਇਸ਼ੀ ਮੰਤਵ ਲਈ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਅਤੇ ਸਨਅਤੀ ਜ਼ੋਨ ਸਥਾਪਿਤ ਕਰਨ ਲਈ ਇੱਕੀ ਹਜ਼ਾਰ ਪੰਜ ਸੌ ਪੰਜਾਹ ਏਕੜ ਜ਼ਮੀਨ ਸ਼ਾਮਿਲ ਹੈ।
ਉਧਰ ਕਸ਼ਮੀਰ 'ਚ ਭਾਰੀ ਬਾਰਿਸ਼ ਕਾਰਨ ਅਧਿਕਾਰੀਆਂ ਨੇ ਬੁੱਧਵਾਰ ਨੂੰ ਪਹਿਲਗਾਮ ਅਤੇ ਬਾਲਟਾਲ ਦੋਵਾਂ ਰੂਟਾਂ ਤੇ ਅਮਰਨਾਥ ਯਾਤਰਾ ਰੋਕ ਦਿੱਤੀ ਹੈ। ਇੱਕ ਸੀਨੀਅਰ ਅਧਿਕਾਰੀ ਨੇ ਇਹ ਜਾਣਕਾਰੀ ਦਿੱਤੀ ਹੈ। ਜੰਮੂ ਅਤੇ ਕਸ਼ਮੀਰ ਦੇ ਸੂਚਨਾ ਤੇ ਲੋਕ ਸੰਪਰਕ ਵਿਭਾਗ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇੱਕ ਪੋਸਟ ਸਾਂਝੀ ਕੀਤੀ। ਪਹਿਲਗਾਮ ਅਤੇ ਬਾਲਟਾਲ ਦੋਵਾਂ ਬੇਸ ਕੈਂਪਾਂ ਤੋਂ ਸ਼੍ਰੀ ਅਮਰਨਾਥ ਜੀ ਯਾਤਰਾ ਤੀਹ ਜੁਲਾਈ ਦੋ ਹਜ਼ਾਰ ਪੱਚੀ ਤੱਕ ਮੁਲਤਵੀ ਕਰ ਦਿੱਤੀ ਗਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਦੋਂ ਪੰਜਾਬ ਦੇ ਖੇਤਾਂ ਦਾ ਦੌਰਾ ਕੀਤਾ ਗਿਆ ਤਾਂ ਇਹਨਾਂ ਪਿੰਡਾਂ ਦੇ ਲੋਕਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਜੀ ਹਾਂ, ਪਿੰਡ ਵਾਸੀਆਂ ਨੇ ਕਿਹਾ ਕਿ ਪਿਛਲੇ ਸੱਤਰ ਸਾਲਾਂ ਵਿੱਚ ਉਹਨਾਂ ਨੇ ਪਹਿਲੀ ਵਾਰ ਇਸ ਇਤਿਹਾਸਕ ਪਲ ਨੂੰ ਦੇਖਿਆ ਜਦੋਂ ਸੂਬੇ ਦਾ ਮੁੱਖ ਮੰਤਰੀ ਪ੍ਰਮੁੱਖ ਮੁੱਦਿਆਂ ਤੇ ਚਰਚਾ ਕਰਨ ਲਈ ਉਹਨਾਂ ਕੋਲ ਖੁਦ ਚੱਲ ਕੇ ਆਏ ਹੋਣ। ਇਸ ਸੰਬੰਧੀ ਕੁਝ ਤਸਵੀਰਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਸੋਸ਼ਲ ਮੀਡੀਆ ਉੱਤੇ ਵੀ ਸ਼ੇਅਰ ਕੀਤੀਆਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਖੇਤਾਂ ਵਿੱਚ ਨਹਿਰੀ ਪਾਣੀ ਆਉਣਾ ਕਿਸਾਨਾਂ ਲਈ ਸੁਪਨਾ ਬਣ ਕੇ ਰਹਿ ਗਿਆ ਸੀ। ਅਸੀਂ ਨਹਿਰੀ ਸਿਸਟਮ ਠੀਕ ਕਰਕੇ ਮੋਘਿਆਂ ਰਾਹੀਂ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਾ ਰਹੇ ਹਾਂ। ਅਸੀਂ ਕੋਈ ਵੀ ਖੇਤ ਨਹਿਰੀ ਪਾਣੀ ਬਿਨਾਂ ਸਖਣਾ ਨਹੀਂ ਰਹਿਣ ਦੇਣਾ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਕਿਸਾਨਾਂ ਤੇ ਆੜ੍ਹਤੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ। ਅਸੀਂ ਇਹਨਾਂ ਨੂੰ ਕੰਮ ਕਰਨ ਲਈ ਸਹੂਲਤਾਂ ਤੇ ਵਧੀਆ ਮਾਹੌਲ ਦੇਣ ਲਈ ਵਚਨਬੱਧ ਹਾਂ। ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਸਰਕਾਰੀ ਸਕੂਲਾਂ ਦੀ ਨੁਹਾਰ ਬਦਲਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਵਜੂਦ ਇਸ ਦੇ ਦੀਨਾਨਗਰ ਦੇ ਪਿੰਡ ਅਵਾਖਾਂ ਦੇ ਸਰਕਾਰੀ ਹਾਈ ਸਮਾਰਟ ਸਕੂਲ ਨੇ ਅੱਜ ਸਵੇਰੇ ਹੋਈ ਬਾਰਿਸ਼ ਕਾਰਨ ਤਲਾਬ ਦਾ ਰੂਪ ਧਾਰਨ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਸਕੂਲ ਦੇ ਨੇੜਿਓਂ ਲੰਘਦਾ ਸੂਆ ਬਰਸਾਤ ਕਾਰਨ ਓਵਰਫਲੋ ਹੋ ਗਿਆ ਸੀ, ਜਿਸ ਦਾ ਪਾਣੀ ਸਕੂਲ ਦੇ ਵਿੱਚ ਵੜਨਾ ਸ਼ੁਰੂ ਹੋ ਗਿਆ ਤੇ ਸਕੂਲ ਦੇ ਕਮਰੇ ਵੀ ਪਾਣੀ ਨਾਲ ਭਰ ਗਏ। ਉੱਥੇ ਹੀ ਪ੍ਰਿੰਸੀਪਲ ਨੇ ਤੁਰੰਤ ਸਰਪੰਚ ਨੂੰ ਸੂਚਿਤ ਕੀਤਾ, ਜਿਸ ਤੇ ਪਿੰਡ ਦੇ ਸਰਪੰਚ ਨੇ ਪੰਚਾਇਤ ਮੈਂਬਰਾਂ ਸਮੇਤ ਸਕੂਲ ਦਾ ਦੌਰਾ ਕੀਤਾ ਤੇ ਕਿਹਾ ਹੈ ਕਿ ਸਕੂਲ ਦੇ ਪਾਣੀ ਦੀ ਨਿਕਾਸੀ ਦਾ ਜਲਦ ਹੀ ਪ੍ਰਬੰਧ ਕਰਵਾ ਕੇ ਇਸ ਸਮੱਸਿਆ ਦਾ ਹੱਲ ਕਰਵਾਇਆ ਜਾਵੇਗਾ।
ਹਾਂਜੀ ਸਰ, ਮੈਂ ਰੇਨੂ ਬਾਲਾ, ਮੁੱਖ ਅਧਿਆਪਕ, ਸਰਕਾਰੀ ਹਾਈ ਸਕੂਲ ਅਵੰਤ। ਇਹਦੇ ਬਾਰੇ ਮੈਂ ਸਰਪੰਚ ਸਾਹਿਬ ਨੂੰ ਸੂਚਿਤ ਕੀਤਾ। ਅੱਜ ਉਹ ਸਕੂਲ 'ਚ ਉਹਨਾਂ ਨੇ ਵਿਜ਼ਿਟ ਵੀ ਕੀਤੀ ਹੈ। ਸਾਡੇ ਸਕੂਲ ਦੇ ਪਿੱਛੇ ਇੱਕ ਸੂਆ ਹੈਗਾ, ਉਹ ਸ਼ਾਇਦ ਓਵਰਫਲੋ ਹੋ ਗਿਆ ਸੂਆ, ਤੇ ਬਾਰਿਸ਼ ਦਾ ਪਾਣੀ ਤਾਂ ਚਲੋ ਸਾਡੇ ਸਕੂਲ 'ਚ ਰਹਿੰਦਾ ਹੀ ਥੋੜ੍ਹਾ ਟਾਈਮ। ਅੱਜ ਜਿਹੜਾ ਸੂਏ ਦਾ ਪਾਣੀ ਹੈਗਾ, ਉਹ ਵੀ ਸਾਰਾ ਸਕੂਲ ਦੀ ਬਿਲਡਿੰਗ ਦੇ ਅੰਦਰ ਜਮ੍ਹਾਂ ਹੋ ਗਿਆ, ਜਿਹਦੇ ਨਾਲ ਬੱਚਿਆਂ ਨੂੰ ਬੜੀ ਪਰੇਸ਼ਾਨੀ ਹੋਈ। ਤੇ ਮੌਕੇ 'ਤੇ ਸਰਪੰਚ ਸਾਹਿਬ ਨੂੰ ਬੁਲਾਇਆ, ਉਹਦੇ ਨਾਲ ਮੈਂਬਰ ਵੀ ਆਏ ਆ, ਤੇ ਉਹਨਾਂ ਨੇ ਵਿਸ਼ਵਾਸ ਦਿਲਵਾਇਆ ਕਿ ਇਹਦਾ ਕੋਈ ਨਾ ਕੋਈ ਹੱਲ ਕੱਢਾਂਗੇ।
ਤੇ ਅੱਜ ਮੈਨੂੰ ਇੱਥੇ ਆ ਕੇ ਦੇਖਣਾ ਪਿਆ, ਬੱਚਿਆਂ ਦੀ ਹਾਲਾਤ ਖਸਤਾ, ਬਹੁਤ ਜ਼ਿਆਦਾ ਖਸਤਾ, ਗੋਡੇ ਗੋਡੇ ਪਾਣੀ ਹੈ। ਜਾਣੀ ਕਿ ਇੱਦਾਂ ਸਰਕਾਰਾਂ ਸਾਡੀਆਂ ਤੇ ਬੜਾ ਉਹ ਕਹਿੰਦੇ ਡਿਵੈਲਪਮੈਂਟ ਹੋ ਰਹੀ ਹੈ ਜੀ, ਹੋ ਰਿਹਾ, ਉਹ ਹੋ ਰਿਹਾ, ਲੇਕਿਨ ਇੱਥੇ ਹਾਲਾਤ ਦੇਖ ਕੇ ਦੇਖੋ, ਕੱਲ੍ਹ ਨੂੰ ਕੋਈ ਬੱਚਾ ਵੀ ਕਿਸੇ ਦਾ ਨੁਕਸਾਨ ਹੋ ਸਕਦਾ। ਗੋਡੇ ਗੋਡੇ ਪਾਣੀ ਹੈ ਮਹਾਰਾਜ, ਤੇ ਸਰਕਾਰ ਨੂੰ ਚਾਹੀਦਾ ਇੱਥੇ ਵੱਧ ਤੋਂ ਵੱਧ ਰਲ ਮਿਲ ਕੇ ਮਦਦ ਕਰਕੇ ਤੇ ਇਸ ਸਕੂਲ ਦੀ ਕੁਝ ਡਿਵੈਲਪਮੈਂਟ ਕਰਾਉਣ, ਕਿਉਂਕਿ ਆਹ ਇੱਥੇ ਖਸਤਾ ਹਾਲਾਤ ਆ ਬਹੁਤ ਜ਼ਿਆਦਾ। ਬੱਚੇ ਇੱਥੇ ਪੜ੍ਹਦੇ ਨੇ ਕਮ ਸੇ ਕਮ ਹਜ਼ਾਰ ਤੋਂ। ਪਹਿਲਾਂ ਤੇ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ, ਉਹਦਾ ਕੋਈ ਨਾ ਕੋਈ ਨਿਕਾਸ ਬਣਾਉਣਾ ਪੈਣਾ ਜੀ। ਜਿੰਨ ਚਿਰ ਨਿਕਾਸ ਨਹੀਂ ਬਣੇਗਾ, ਇੱਥੇ ਤਾਂ ਪਾਣੀ ਛੱਪੜ ਲੱਗਾ ਰਹੇਗਾ। ਇਹ ਤਾਂ ਪਹਿਲੀ ਬਾਰਿਸ਼ ਹੀ ਹੋਈ ਇੱਥੇ, ਖਾਸ ਕਰ ਸਾਡੇ ਹਲਕੇ 'ਚ ਅਜੇ ਬਸ ਪਹਿਲੀ ਬਾਰਿਸ਼ ਹੋਈ ਹੈ ਤੇ ਇੰਨਾ ਨਾ ਪਾਣੀ ਹੋ ਗਿਆ ਜੀ। ਔਰ ਇਹ ਵੀ ਗਾਂਹ ਆ ਗੱਭੇ ਸਕੂਲ ਦੇ ਆ, ਨਾ ਬੱਚੇ ਉੱਧਰ ਟੱਪ ਸਕਦੇ ਆ, ਨਾ ਉੱਧਰ ਟੱਪ ਸਕਦੇ ਆ, ਕਮਰੇ ਅੰਦਰ ਵੀ ਪਾਣੀ ਆ। ਨਹੀਂ ਤਾਂ ਦੇਖ ਲਓ ਉੱਧਰ ਸਾਰੇ ਪਾਸੇ।
ਕਮਰੇ ਪਿੱਛੇ ਜਿੰਨੇ ਬਣਿਆ ਸਾਰਿਆਂ ਦੇ ਗੋਡੇ ਗੋਡੇ ਪਾਣੀ ਹੈ, ਬੱਚੇ ਕਿੱਥੇ ਬਹਿਣਗੇ? ਤੇ ਜੇ ਸਰਕਾਰ ਮਦਦ ਕਰੇਗੀ ਤੇ ਫੇਰ ਹੀ ਕੰਮ ਹੋਣੇ ਆ ਜੀ, ਉੱਦਾਂ ਤੇ ਹੋ ਹੀ ਨਹੀਂ ਸਕਦੇ। ਤੇ ਕਦੀ ਸੁਭਾਵਨਾ ਹੋਈ ਖਾਰਜ ਗਏ ਨਾ, ਜਦੋਂ ਆਏ ਪਹਿਲੇ ਦੇਖ ਜਾਂਦੇ ਨਾ, ਆ ਕੇ ਲੀਡਰ ਵੀ ਸਾਡੇ ਦੇਖ ਜਾਂਦੇ ਨਾ, ਤੇ ਕੰਮ ਨਹੀਂ ਕਰਦੇ। ਤਾਂ ਅੱਜ ਸਰਪੰਚ ਕੋਲ ਲਾਮਾ ਆ ਗਿਆ, ਅਸੀਂ ਤੁਹਾਨੂੰ ਸਾਫ਼ ਦੱਸਤਾ ਜੀ ਇਹ ਗੱਲਬਾਤ ਤੇ ਇਹ ਪੋਜੀਸ਼ਨ ਆ, ਇਹਦੇ ਬਾਰੇ ਜ਼ਰੂਰ ਸੋਚੋ।
ਅਤੇ ਪਿੱਛੇ ਬੱਚਿਆਂ ਲਈ ਖਾਣਾ ਵੀ ਬਣਦਾ ਹੈ, ਗੰਦਾ ਪਾਣੀ ਹੈ, ਮੱਛਰ ਬੜ-
ਉਹਦੇ ਗੋਡੇ ਗੋਡੇ ਪਾਣੀ, ਗੰਦਾ ਪਾਣੀ ਆ, ਲਾਗੇ ਨਹਿਰ ਆ, ਉਹਦੇ ਚੋਂ ਵੀ ਪਾਣੀ ਸੇਮ ਆਉਂਦਾ ਪਿਆ, ਨਹਿਰ ਵੀ ਰਿਪੇਅਰ ਕਰਾਉਣ ਲਈ ਆ, ਮਤਲਬ ਕਿਸੇ ਨੇ ਖਿਆਲ ਨਹੀਂ ਮਾਰੇਗਾ।
ਠੀਕ ਹੈ ਜੀ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।